ਪੂਰੇ ਦੇਸ਼ ਦੇ ਵਿੱਚ ਅੱਜ ਹੈਪੀ ਹੋਲੀ ਦਾ ਕਿਹੜਾ ਹੋਲੀ ਦਾ ਤਿਉਹਾਰ ਹੈ, ਇੱਕ ਦੂਸਰੇ ਦੇ ਰੰਗ ਲਗਾ ਕੇ ਜੋ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਉੱਥੇ ਹੀ ਮੁਹੱਲਿਆਂ ਦੇ ਵਿੱਚ ਵੀ ਆਪਣੇ ਇੱਕ ਦੂਸਰੇ ਆਂਢੀ ਗੁਆਂਢੀਆਂ ਦੇ ਉੱਤੇ ਵੀ ਰੰਗ ਲਗਾ ਕੇ ਕਿਹੜਾ ਪਿਆਰ ਹੈ। ਸਾਡੇ ਨਾਲ ਮਹਿਲਾ, ਆਪਾਂ ਗੱਲਬਾਤ ਕਰਦੇ ਹਾਂ। ਕਿੱਦਾਂ ਲੱਗ ਰਿਹਾ ਕਿਹੜਾ ਅੱਜ ਦਾ ਹੋਲੀ ਦਾ ਤਿਉਹਾਰ ਕਿਹੜਾ ਮਨਾ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਹੈ। ਹਰ ਸਾਲ ਇਦਾਂ ਹੀ ਮਨਾਈ ਅਸੀਂ ਸਾਰੇ ਹੋਲੀ।
ਜੀ, ਕੀ ਕਹਿਣਾ ਚਾਹੁੰਦੇ ਹੋ ਹੋਲੀ ਦਾ ਤਿਉਹਾਰ?
ਬਹੁਤ ਵਧੀਆ ਲੱਗ ਰਿਹਾ। ਅੱਜ ਤੋਂ ਦਿੱਲੀ ਤੋਂ ਆ ਕੇ ਆਪਣੇ ਘਰ ਮਨਾਣਾ। ਦਿੱਲੀ 'ਚ ਤਾਂ ਇੰਨੀ ਸੈਲੀਬ੍ਰੇਸ਼ਨ ਨਹੀਂ ਹੋ ਪਾਉਂਦੀ, ਪਰ ਆਪਣੇ ਘਰ ਤੋਂ ਮਜ਼ਾ ਹੈ ਨਾ, ਉਹ ਕਿਤੇ ਨਹੀਂ ਹੋ ਸਕਦਾ।
ਕਿ ਸੁੱਕੀ ਹੋਲੀ ਦੇਖ ਰਹੇ ਹੋ, ਤਾਂ ਸੁੱਕੀ ਹੋਲੀ ਨਾਲ ਤੁਸੀਂ ਖੇਡ ਰਹੇ ਹੋ, ਇੱਕ ਦੂਸਰੇ ਰੰਗ ਲਾਲ ਪੀਲੇ।
ਹੈਪੀ ਹੋਲੀ ਐਵਰੀਵਨ। ਜੀ ਜੀ ਬਿਲਕੁਲ ਬਿਲਕੁਲ, ਕੋਈ ਗੰਦਗੀ ਨਹੀਂ ਹੈ, only water and colours. Happy Holi, pure Holi to everyone.
ਜੀ, ਕੀ ਮੈਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਲੀ ਦਾ ਕੀ?
ਮੈਸੇਜ ਹੀ ਇਹੀ ਹੈ, ਬਸ ਸਭ ਹੋਲੀ ਮਨਾਓ ਖੁਸ਼।
Canada ਤੋਂ ਆ ਕੇ ਸਪੈਸ਼ਲ।
ਕੈਨੇਡਾ ਤੋਂ ਆ ਕੇ ਬੜਾ ਬੜਾ ਵਧੀਆ ਲੱਗਾ, ਢਾਈ ਸਾਲ ਬਾਅਦ ਹੋਲੀ ਮਨਾਈ ਆ ਸਾਰਿਆਂ ਨਾਲ, ਬੜਾ ਨਜ਼ਾਰਾ ਆਇਆ।
ਪਰਿਵਾਰ ਦੇ ਨਾਲ ਹੋਰ
ਸਾਰੇ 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 ਗਲੀ ਮਹੱਲਾ ਪਰਿਵਾਰ ਹੀ ਆ ਆਪਣਾ ਸਾਰਾ, ਹਾਂਜੀ।
ਜੀ। ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਲੋਕਾਂ ਨੇ ਦੱਸਿਆ ਹੈ ਜੋ ਹੈ ਅਲੱਗ-ਅਲੱਗ ਸ਼ਹਿਰ ਚੋਂ ਆ ਕੇ ਆਪਣੇ ਘਰ ਦੇ ਵਿੱਚ ਆ ਕੇ ਕਿਹੜੀ ਹੈ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਤੁਹਾਨੂੰ ਤਸਵੀਰਾਂ ਅਸੀਂ ਲਗਾਤਾਰ ਜਲੰਧਰ ਦੀਆਂ ਤਸਵੀਰਾਂ, ਅਲੱਗ-ਅਲੱਗ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿੱਥੇ ਬੱਚਿਆਂ ਤੋਂ ਲੈ ਕੇ ਵੱਡੇ ਵੀ ਕਿਹੜੇ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ। ਸੁਨੀਲ ਮਹਾਜਨ, Jagbani ਟੀਵੀ, ਜਲੰਧਰ।